ਵੱਲ ਨਾ ਤਾਂ ਪ੍ਰਸ਼ਾਸਨ ਅਤੇ ਨਾ ਹੀ ਸੰਬੰਧਿਤ ਵਿਭਾਗ ਜਿਹੜਾ ਹੈ ਧਿਆਨ ਦਿੰਦਾ ਹੈ। ਉਹ ਹੈ Barnala ਸ਼ਹਿਰ ਦੇ ਕਿਸੇ ਵੀ ਕੋਨੇ ਦੇ ਵਿੱਚ, ਭਾਵੇਂ ਉਹ ਹਸਪਤਾਲ ਹੋਵੇ ਜਾਂ ਮੁਹੱਲਾ, ਸਕੂਲ, ਮੰਦਿਰ, ਹਰ ਪਾਸੇ ਹੀ ਕੁੱਤਿਆਂ ਦੀ ਜਿਹੜੀ ਹੈ ਭਰਮਾਰ ਹੋ ਚੁੱਕੀ ਹੈ। ਆਵਾਰਾ ਕੁੱਤਿਆਂ ਦੇ ਕਰਕੇ ਸੜਕ ਹਾਦਸੇ ਵੀ ਲਗਾਤਾਰ ਵਾਪਰ ਰਹੇ ਨੇ, ਜਿਸ ਦੇ ਕਰਕੇ ਪੂਰਾ ਸ਼ਹਿਰ ਪਰੇਸ਼ਾਨ ਹੈ। ਜਿਹੜਾ ਹੈ ਦੱਸਦੇ ਕਿ ਸ਼ਹਿਰ ਦੇ ਵਿੱਚ ਘੁੰਮਦੇ ਹੋਏ ਅਵਾਰਾ ਕੁੱਤਿਆਂ ਕਾਰਨ ਸ਼ਹਿਰ ਦੇ ਵਪਾਰੀ ਅਤੇ ਕੁੱਤਿਆਂ ਦੇ ਕੱਟਣ ਕਾਰਨ ਹਾਦਸਿਆਂ ਦਾ ਸਾਹਮਣਾ ਜਿਹੜਾ ਹੈ ਲੋਕਾਂ ਨੂੰ ਕਰਨਾ ਪੈ ਰਿਹਾ ਹੈ ਤੇ ਉਹ ਕਾਫੀ ਪਰੇਸ਼ਾਨ ਵੀ ਨਜ਼ਰ ਆ ਰਹੇ ਨੇ। ਲੋਕਾਂ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਇਹਨਾਂ ਆਵਾਰਾ ਕੁੱਤਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ।
ਕੁੱਤਿਆਂ ਦੀ ਤਾਂ ਇੰਨੀ ਦਹਿਸ਼ਤ ਹੈ ਜੀ, ਮੈਂ ਰਾਤ ਨੂੰ 12 ਵਜੇ ਜੀ ਆਪਦੀ ਬੀਹੀ ਦੇ ਵਿੱਚ ਜਦੋਂ ਆਉਣਾ ਜੀ, ਮੈਨੂੰ ਇੰਨਾ ਖੌਫ ਹੁੰਦਾ ਜੀ ਵੀ ਮੈਨੂੰ ਕੁੱਤੇ ਵੱਢ ਨਾ ਲੈਣ ਜੀ। ਬਰਨਾਲੇ ਸ਼ਹਿਰ ਦੇ ਵਿੱਚ ਜੀ ਇਸ ਟਾਈਮ ਦੁਨੀਆ ਇੰਨੀ ਸਹਿਮੀ ਪਈ ਹੈ ਜੀ, ਕੁੱਤਿਆਂ ਦਾ ਇੰਨਾ ਖੌਫ ਹੋਇਆ ਪਿਆ ਜੀ ਜਿੰਨਾ ਵੀ ਤੁਹਾਨੂੰ ਮੈਂ ਕਲਪਨਾ ਨਹੀਂ ਕਰ ਸਕਦਾ ਜੀ। ਮੈਂ ਜੀ ਇਸ ਕੁੱਤਿਆਂ ਬਾਰੇ ਜੀ ਪ੍ਰਸ਼ਾਸਨ ਨੂੰ ਕੁਛ ਮਾੜਾ ਮੋਟਾ ਧਿਆਨ ਦੇਣਾ ਚਾਹੀਦਾ, ਕਿਉਂਕਿ ਬੱਚੇ ਸਕੂਲਾਂ ਦੇ ਵਿੱਚ ਜਾਣ ਤਾਂ ਖੌਫ ਬਿਲਕੁਲ ਨਾ ਹੋਵੇ ਉਹਨਾਂ ਨੂੰ, ਬੇਫਿਕਰ ਹੋਣ ਜਾਣ। ਬੱਚਿਆਂ ਦੇ ਮਾਪਿਆਂ ਨੂੰ ਵੀ ਇੰਨਾ ਹੁੰਦਾ ਆਉਂਦਾ ਵੀ ਬੱਚੇ ਸਾਡੇ ਵੀ ਰਸਤੇ ਵਿੱਚ ਕਿਤੇ ਕੁੱਤਿਆਂ ਦਾ ਨਹੀਂ ਘੇਰ ਲਿਆ, ਇੰਨਾ ਜ਼ਿਆਦਾ ਖੌਫ ਹੋਇਆ ਪਿਆ ਜੀ ਕੁੱਤਿਆਂ ਦਾ। ਬਹੁਤ ਜ਼ਿਆਦਾ ਹੋ ਰਹੀਆਂ ਨੇ ਜੀ, ਬਹੁਤ ਜ਼ਿਆਦਾ ਹੋ ਰਹੀਆਂ ਨੇ ਜੀ। ਹੁਣ ਸਾਡਾ ਬੱਚਾ ਸੀਗਾ ਜੀ, ਪਰਸੋਂ ਮੋਟਰਸਾਈਕਲ ਤੋਂ ਜਿੱਤ ਗਿਆ ਜੀ, ਗਿਰ ਗਿਆ ਜੀ, ਕੁੱਤਾ ਦੇਖ ਕੇ ਗਿਰ ਗਿਆ ਜੀ ਉਹ, ਕਿਉਂਕਿ ਪੰਜ ਸੱਤ ਕੁੱਤੇ ਖੜੇ ਸੀਗੇ ਜੀ ਉੱਥੇ, ਕੁੱਤਾ ਦੇਖ ਕੇ ਜੀ ਗਿਰ ਗਿਆ ਜੀ। ਮੋਟਰਸਾਈਕਲ ਆਪ ਚੱਕ ਕੇ ਲੈ ਕੇ ਆਇਆ ਜੀ ਮੈਂ। ਪ੍ਰਸ਼ਾਸਨ ਦੇਖੋ ਜੀ ਇਹ ਕਿਉਂ ਸੁੱਤਾ ਪਿਆ ਜੀ, ਇਹ ਤਾਂ ਇਹਨਾਂ ਨੂੰ ਪਤਾ ਜੀ ਵੀ ਪ੍ਰਸ਼ਾਸਨ ਕਿਉਂ ਧਿਆਨ ਨਹੀਂ ਦੇ ਰਿਹਾ ਇਸ ਚੀਜ਼ ਬਾਰੇ ਜੀ।
ਦੇਖੋ, ਇਸ ਵੇਲੇ ਜੇ ਆਪਾਂ ਇਕੱਲੇ ਸ਼ਹਿਰ ਦੀ ਗੱਲ ਕਰੀਏ, ਵੈਸੇ ਤਾਂ ਦੇਖੋ Barnala ਸ਼ਹਿਰ ਦਾ ਮੈਨੂੰ ਲੱਗਦਾ ਕੋਈ ਕੋਨਾ ਇਹੋ ਜਿਹਾ ਨਹੀਂ ਹੋਣਾ ਜਿੱਥੇ ਕੁੱਤਿਆਂ ਦੀ ਭਰਮਾਰ ਨਹੀਂ ਹੈਗੀ। ਔਰ ਭਰਮਾਰ ਵੀ ਇੰਨੀ ਆ ਵੀ ਐਕਸੀਡੈਂਟ ਦੇ ਕਾਰਨ ਬਣਦੇ ਆ ਔਰ ਲੰਘਦੇ ਵੜਦੇ ਦੇ ਪਿੱਛੇ ਪੈਂਦੇ ਆ, ਪਿੱਛੇ ਵੀ ਐਂ ਪੈਂਦੇ ਆ ਵੀ ਅਗਲਾ ਜੇ ਇਹ ਨਹੀਂ ਵਿੱਚ ਵੱਜਦਾ ਤਾਂ ਅਗਲਾ ਕਿਸੇ ਦੇ ਵਿੱਚ ਜਾ ਵੱਜਦਾ ਇਹਨਾਂ ਦੀ ਦਹਿਸ਼ਤ ਦੇ ਨਾਲ। ਔਰ ਮੈਂ ਇੱਥੇ ਸਦਰ ਬਾਜ਼ਾਰ ਦੇ ਵਿੱਚ ਹੀ ਰਹਿੰਦਾ। ਸਦਰ ਬਾਜ਼ਾਰ ਦੀ ਇਹ ਹਾਲਾਤ ਹੈ ਵੀ ਰਾਤ ਨੂੰ 8 ਵਜੇ ਤੋਂ ਬਾਅਦ ਇਹਨਾਂ ਦਾ ਹੀ ਰਾਜ ਹੁੰਦਾ। ਔਰ ਇੰਨਾ ਜ਼ਿਆਦਾ ਤੁਸੀਂ ਦੇਖ ਲਓ ਵੀ ਵੱਢਦੇ ਆ, ਕਰਦੇ ਆ, ਹਸਪੀਟਲ ਦੇ ਵਿੱਚ ਜਾ ਕੇ ਦੇਖੋ ਕੈਸਾ ਹਾਲ ਹੈ। ਹਾਲਾਂਕਿ ਸੁਣਨ ਦੇ ਵਿੱਚ ਤਾਂ ਇਹ ਵੀ ਆਇਆ ਵੀ ਇਹਦਾ ਕੇਸ ਬਣਦਾ ਜੇ ਵੱਢ ਲਵੇ। ਸੋ ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਕੋਈ ਕਾਨੂੰਨ ਬਣਿਆ ਗਾ ਉਹਦੇ ਮੁਤਾਬਕ ਇਹਨਾਂ ਦੀ ਕੋਈ ਸਾਂਭ ਸੰਭਾਲ ਹੋਵੇ, ਤਾਂ ਕਿ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ ਉਹ ਚੰਗੀ ਤਰ੍ਹਾਂ ਆਪਣੀ ਜ਼ਿੰਦਗੀ ਬਸਰ ਕਰ ਸਕਣ।
ਡੌਗ ਬਾਈਟ ਦੇ ਔਨ ਐਨ ਐਵਰੇਜ ਸਾਡੇ ਕੋਲੇ ਨਵੇਂ ਕੇਸ ਤੁਸੀਂ ਲਾ ਲਓ 6-7 ਔਰ ਪੁਰਾਣੇ 10-12। ਮੈਂ ਤੁਹਾਨੂੰ ਪਿਛਲੇ ਮਹੀਨੇ ਦੀ ਫਿਗਰ ਦੱਸਦਾ, ਅਗਸਤ ਦੇ ਵਿੱਚ ਸਾਡੇ ਕੋਲ 197 ਕੇਸਿਸ ਨਿਊ ਸੀਗੇ ਔਰ 386 ਕੇਸਿਸ ਪੁਰਾਣੇ ਸੀਗੇ। ਔਰ ਹਰ ਤਰ੍ਹਾਂ ਦੀ ਬਾਈਟਸ ਨੇ ਕਲਾਸੀਫਾਈਡ ਹੈ ਨਾ, ਬਾਈਟਸ ਕਲਾਸ 1, 2, 3 ਬਾਈਟਸ, ਕਈ ਕਾਫੀ ਜ਼ਿਆਦਾ ਵੀ ਕੱਟਾ ਹੈ, ਕਲਾਸ 3 ਬਾਈਟਸ ਵਾਲੇ ਵੀ ਆਉਂਦੇ ਆ, ਬਾਕੀ ਹਰ ਤਰ੍ਹਾਂ ਦੇ ਪੇਸ਼ੈਂਟ ਆਉਂਦੇ। ਫੈਸਿਲਿਟੀ ਸਾਡੇ ਕੋਲ ਵੈਕਸੀਨੇਸ਼ਨ ਅਵੇਲੇਬਲ ਹੈ, ਸੀਰਮ ਵੀ ਅਵੇਲੇਬਲ ਹੈ। ਉਹ ਬੰਦੇ ਨੂੰ ਜਦੋਂ ਆਉਂਦਾ ਉਹਨੂੰ vaccination as well as serum ਜਿਹੜਾ ਹੈਗਾ ਉਹਦੀ ਟਰੀਟਮੈਂਟ ਰਿਕੁਆਇਰਡ ਜਿਹੜੀ ਹੈ ਦਿੱਤੀ ਜਾਂਦੀ ਹੈ। ਡੌਗਸ ਦਾ ਦੇਖੋ ਕੋਈ ਮਤਲਬ ਹੈ ਬੜੇ ਸਾਡੇ ਹਸਪੀਟਲ ਵੀ ਇਸ ਤਰ੍ਹਾਂ ਹੀ ਸਟ੍ਰੇ ਡੌਗਸ ਕਾਫੀ ਆ ਜਾਂਦੇ ਨੇ ਔਰ ਅਸੀਂ ਮਿਊਨਿਸਪੈਲਿਟੀ ਨੂੰ ਰਿਕੁਐਸਟ ਵੀ।